ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਨ ਲਈ, ਅੱਖਾਂ ਦਾ ਧੁੰਦਲਾਪਨ ਦੂਰ ਕਰਨ ਲਈ ਬਹੁਤ ਹੀ ਕਾਰਗਰ ਦੇਸੀ ਨੁਸਖਾ ਦੱਸਾਂਗੇ। ਜਿਨ੍ਹਾਂ ਲੋਕਾਂ ਨੂੰ ਅੱਖਾਂ ਤੋਂ ਘੱਟ ਦਿਖਾਈ ਦਿੰਦਾ ਹੈ, ਧੁੰਦਲਾ ਦਿਖਾਈ ਦਿੰਦਾ ਹੈ, ਜਿਨ੍ਹਾਂ ਲੋਕਾਂ ਦੀਆਂ ਅੱਖਾਂ ਤੇ ਬਹੁਤ ਮੋਟਾ ਚਸ਼ਮਾ ਚੜ ਗਿਆ ਹੈ, ਉਹ ਚਸ਼ਮਾ ਉਤਰਨ ਦਾ ਨਾਮ ਹੀ ਨਹੀਂ ਲੈ ਰਿਹਾ, ਕਈ ਸਾਲਾਂ ਤੋਂ ਦਵਾਈਆਂ ਖਾ ਰਹੇ ਹੋ, ਲਗਾਤਾਰ ਨੰਬਰ ਵੱਧ ਰਿਹਾ ਹੈ, ਉਹਨਾਂ ਲੋਕਾਂ ਲਈ ਅੱਜ ਅਸੀਂ ਬਹੁਤ ਹੀ ਆਸਾਨ ਘਰੇਲੂ ਦੇਸੀ ਨੁਸਖਾ ਲੈ ਕੇ ਆਏ ਹਾਂ। ਇਸ ਨੁਸਖੇ ਦੇ ਇਸਤੇਮਾਲ ਤੋਂ ਬਾਅਦ ਨਾ ਸਿਰਫ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇਗੀ, ਬਲਕਿ ਜਿਨ੍ਹਾਂ ਲੋਕਾਂ ਨੂੰ ਚਸ਼ਮਾ ਲੱਗ ਗਿਆ ਹੈ, ਉਹਨਾਂ ਲੋਕਾਂ ਦਾ ਚਸ਼ਮਾ ਉਤਾਰਨ ਵਿੱਚ ਇਹ ਨੁਸਖਾ ਬਹੁਤ ਹੀ ਜ਼ਿਆਦਾ ਮਦਦ ਕਰੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਅੱਜ ਦੇ ਇਸ ਨੁਸਖੇ ਬਾਰੇ। ਤੁਸੀਂ ਦੋਸਤੋ ਕੀ ਕਰਨਾ ਹੈ, ਸਭ ਤੋਂ ਪਹਿਲਾਂ ਦੋ ਚੀਜ਼ਾਂ ਲੈਣੀਆਂ ਹਨ, ਜੀਰਾ ਅਤੇ ਕਾਲੀ ਮਿਰਚ। ਜੀਰਾ ਅਤੇ ਕਾਲੀ ਮਿਰਚ ਅੱਖਾਂ ਦੀ ਹਰ ਪ੍ਰਕਾਰ ਦੀ ਸਮੱਸਿਆ ਲਈ ਸਦੀਆਂ ਤੋਂ ਹੀ ਇਸਤੇਮਾਲ ਕੀਤੇ ਜਾ ਰਹੇ ਹਨ। ਆਯੁਰਵੈਦ ਵਿੱਚ ਇਸ ਦਾ ਬਹੁਤ ਹੀ ਜ਼ਿਆਦਾ ਵਰਣਨ ਕੀਤਾ ਗਿਆ ਹੈ ਕਿ ਜੀਰਾ ਤੇ ਕਾਲੀ ਮਿਰਚ ਅੱਖਾਂ ਦੀ ਰੋਸ਼ਨੀ ਨੂੰ ਵਧਾਉਣ ਦੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਅਤੇ ਅਸਰਦਾਰ ਹੁੰਦੇ ਹਨ, ਜੋ ਕਿ ਦੋਨੋਂ ਸਾਡੇ ਘਰ ਦਾ ਬਹੁਤ ਹੀ ਸਿੰਪਲ ਮਸਾਲਾ ਹਨ। ਸਾਨੂੰ ਜਾਣਕਾਰੀ ਘੱਟ ਹੋਣ ਦੇ ਕਾਰਨ ਅਸੀਂ ਇਹਨਾਂ ਦਾ ਸਹੀ ਇਸਤੇਮਾਲ ਨਹੀਂ ਕਰ ਸਕਦੇ। ਦੋਸਤੋ, ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਧਾਗੇ ਵਾਲੀ ਮਿਸ਼ਰੀ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਇੱਕ ਖਾਲੀ ਕੌਲੀ ਲੈਣੀ ਹੈ, ਲਗਭਗ ਇੱਕ ਚਮਚ ਜੀਰਾ ਲੈ ਕੇ ਤੁਸੀਂ ਕੌਲੀ ਵਿੱਚ ਪਾਉਣਾ ਹੈ, ਚਾਰ ਤੋਂ ਪੰਜ ਕਾਲੀ ਮਿਰਚ ਦੇ ਦਾਣੇ ਲੈ ਕੇ ਤੁਸੀਂ ਇਸ ਕੌਲੀ ਵਿੱਚ ਪਾ ਦੇਣੇ ਹਨ। ਇੱਕ ਚਮਚ ਹੀ ਧਾਗੇ ਵਾਲੀ ਮਿਸ਼ਰੀ ਦਾ ਲੈ ਕੇ ਤੁਸੀਂ ਇਸ ਕੌਲੀ ਵਿੱਚ ਮਿਲਾ ਦੇਣਾ ਹੈ ਤੇ ਇਸ ਨੁਸਖੇ ਨੂੰ ਚੰਗੀ ਤਰ੍ਹਾਂ ਚਮਚ ਨਾਲ ਮਿਲਾ ਲੈਣਾ ਹੈ। ਦੋਸਤੋ, ਸਾਡੀ ਦੱਸੀ ਹੋਈ ਮਾਤਰਾ ਦੇ ਅਨੁਸਾਰ ਹੀ ਤੁਸੀਂ ਸਾਰੀਆਂ ਚੀਜ਼ਾਂ ਲੈਣੀਆਂ ਹਨ। ਜੋ ਅਸੀਂ ਮਾਤਰਾ ਲਈਆਂ ਹਨ, ਉਸੇ ਮਾਤਰਾ ਅਨੁਸਾਰ ਹੀ ਇਸ ਨੁਸਖੇ ਨੂੰ ਤੁਸੀਂ ਘਰ ਵਿੱਚ ਤਿਆਰ ਕਰਨਾ ਹੈ। ਦੋਸਤੋ, ਹੁਣ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਪੀਸ ਲੈਣਾ ਹੈ। ਜ਼ਿਆਦਾ ਬਰੀਕ ਪੀਸਣ ਦੀ ਜ਼ਰੂਰਤ ਨਹੀਂ ਹੈ, ਥੋੜਾ ਬਰੀਕ ਕਰ ਲੈਣਾ ਹੈ। ਦੋਸਤੋ, ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਵਿੱਚ ਮਿਲਾਉਣੀ ਹੈ, ਉਹ ਹੈ ਦੇਸੀ ਘਿਓ। ਇੱਕ ਚਮਚ ਦੇਸੀ ਘਿਓ ਥੋੜਾ ਜਿਹਾ ਗਰਮ ਕਰਕੇ ਤੁਸੀਂ ਇਸ ਨੁਸਖੇ ਵਿੱਚ ਮਿਲਾ ਦੇਣਾ ਹੈ ਤੇ ਚੰਗੀ ਤਰ੍ਹਾਂ ਚਮਚ ਨਾਲ ਹਿਲਾ ਕੇ ਇਸ ਨੁਸਖੇ ਨੂੰ ਮਿਕਸ ਕਰ ਲੈਣਾ ਹੈ। ਅੱਜ ਦਾ ਸਾਡਾ ਬਹੁਤ ਹੀ ਕਾਰਗਰ ਦੇਸੀ ਨੁਸਖਾ ਬਣ ਕੇ ਤਿਆਰ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਨੂੰ ਇਸਤੇਮਾਲ ਕਿਵੇਂ ਕਰਨਾ ਹੈ। ਤੁਸੀਂ ਇਸ ਨੁਸਖੇ ਦਾ ਇਸਤੇਮਾਲ ਦਿਨ ਵਿੱਚ ਦੋ ਵਾਰ ਕਰਨਾ ਹੈ। ਸਵੇਰ ਦੇ ਸਮੇਂ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਇੱਕ ਕੱਪ ਦੁੱਧ ਨਾਲ ਅਤੇ ਰਾਤ ਦੇ ਸਮੇਂ ਖਾਣਾ ਖਾਣ ਤੋਂ ਬਾਅਦ ਅੱਧਾ ਘੰਟਾ ਇੱਕ ਕੱਪ ਦੁੱਧ ਨਾਲ ਤੁਸੀਂ ਇਸ ਨੁਸਖੇ ਦਾ ਘਰ ਵਿੱਚ ਬਣਾ ਕੇ ਇਸਤੇਮਾਲ ਕਰਨਾ ਹੈ। ਇਸ ਨੁਸਖੇ ਦਾ ਕੋਈ ਵੀ ਸਾਈਡ ਇਫੈਕਟ ਤੁਹਾਡੇ ਸਰੀਰ ਨੂੰ ਨਹੀਂ ਹੋਵੇਗਾ। ਸੱਤ ਤੋਂ ਦਸ ਦਿਨ ਲਗਾਤਾਰ ਇਸਤੇਮਾਲ ਤੋਂ ਬਾਅਦ ਤੁਹਾਨੂੰ ਇਸ ਨੁਸਖੇ ਦੇ ਨਤੀਜੇ ਦਿਖਣ ਲੱਗਣਗੇ। ਤੁਸੀਂ ਮਹਿਸੂਸ ਕਰੋਗੇ ਕਿ ਅੱਖਾਂ ਦੀ ਰੋਸ਼ਨੀ ਠੀਕ ਹੋਣ ਲੱਗੀ ਹੈ। ਲਗਾਤਾਰ ਇੱਕ ਤੋਂ ਡੇਢ ਮਹੀਨੇ ਦੇ ਇਸਤੇਮਾਲ ਤੋਂ ਬਾਅਦ ਤੁਹਾਡਾ ਅੱਖਾਂ ਤੇ ਲੱਗਿਆ ਚਸ਼ਮਾ ਬਿਲਕੁਲ ਉਤਰ ਜਾਵੇਗਾ, ਅੱਖਾਂ ਦਾ ਧੁੰਦਲਾਪਨ ਬਿਲਕੁਲ ਖਤਮ ਹੋ ਜਾਵੇਗਾ, ਨਾਲ ਹੀ ਅੱਖਾਂ ਦੀ ਕਮਜ਼ੋਰੀ ਜੜ੍ਹ ਤੋਂ ਖਤਮ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।